ਸਤਿ ਸ਼੍ਰੀ ਅਕਾਲ ਦਰਸ਼ਕ ਵੀਰ ਭੈਣ ਭਰਾਵੋ, ਤੁਹਾਡਾ ਸਵਾਗਤ ਕਰਦੇ ਹਾਂ ਚੈਨਲ Weather by Saminder ਤੇ। ਮੌਸਮ ਦੀ ਜਾਣਕਾਰੀ ਚੌਵੀ ਤੋਂ ਲੈ ਕੇ ਅਠਾਈ ਮਈ ਜੋ ਲਗਾਤਾਰ ਮੀਂਹ ਦੀ ਇੱਕ ਅਲਰਟ ਜਾਰੀ ਹੋਏ ਨੇ ਮੌਸਮ ਵਿਭਾਗ ਵੱਲੋਂ, ਉਹ ਲੈ ਕੇ ਹਾਜ਼ਰ ਹੋਏ ਹਾਂ ਜੀ। ਕਿਹੜੇ ਦਿਨ ਮੀਂਹ ਹੈ, ਕਦੋਂ ਮੀਂਹ ਹੈ, ਕਿਵੇਂ ਦੇ ਹਾਲਾਤ ਨੇ, ਬੱਦਲਵਾਈ ਕਿਵੇਂ ਦੀ ਹੋ ਸਕਦੀ ਹੈ, ਗਰਮੀ ਤੋਂ ਰਾਹਤ ਮਿਲੇਗੀ ਜਾਂ ਨਹੀਂ, ਅਗਰ ਮੀਂਹ ਪੈਣਾ ਹੈ ਤਾਂ ਕਿਹੜੇ ਇਲਾਕੇ ਵਿੱਚ ਪੈਣਾ ਹੈ, ਕਦੋਂ ਪੈਣਾ, ਕੀ ਕਿਸ ਤਰੀਕੇ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਫਿਲਹਾਲ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਗਰਮੀ ਦਾ ਮਾਹੌਲ ਪੰਜਾਬ ਦੇ ਉੱਪਰ ਬਰਕਰਾਰ ਹੈ। ਇੱਕੀ ਤਰੀਕ ਨੂੰ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਮੀਂਹ ਦੇਖਣ ਨੂੰ ਮਿਲਿਆ, ਜਿਸ ਦੇ ਸਿੱਟੇ ਵਜੋਂ ਬਾਈ ਤਰੀਕ ਨੂੰ ਤਾਪਮਾਨ ਘਟੇ ਹੋਏ ਸਨ। ਐਵਰੇਜ ਤਾਪਮਾਨ ਵੱਧੋ ਵੱਧ ਜਿਹੜੇ ਸਨ ਉਹ ਬਾਈ ਤੋਂ ਸੌਰੀ ਰਾਤ ਦੇ ਜਿਹੜੇ ਤਾਪਮਾਨ ਸਨ ਉਹ ਬਾਈ ਡਿਗਰੀ ਅਤੇ ਦਿਨ ਦੇ ਤਾਪਮਾਨ ਬਿਆਲੀ ਡਿਗਰੀ ਦੇਖੇ ਗਏ, ਜੋ ਕਿ ਚੁਤਾਲੀ ਪੰਤਾਲੀ ਡਿਗਰੀ ਨੂੰ ਹੱਥ ਲਗਾ ਰਹੇ ਸਨ। ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਤਾਪਮਾਨ ਅੰਡਰ ਕੰਟਰੋਲ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਜਿਹੜੇ ਹਾਲਾਤ ਨੇ ਉਹ ਜ਼ਿਆਦਾਤਰ ਅੰਡਰ ਕੰਟਰੋਲ ਹੀ ਰਹਿਣਗੇ। ਗੱਲ ਕਰਦੇ ਸਭ ਤੋਂ ਪਹਿਲਾਂ ਚੌਵੀ ਤਰੀਕ ਦੇ ਮੀਂਹ ਦੀ। ਚੌਵੀ ਤਰੀਕ ਨੂੰ ਭਾਰੀ ਮੀਂਹ ਦਾ ਸਪੈਲ ਲੱਗਣ ਜਾ ਰਿਹਾ, ਜਿਹੜਾ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਇਸ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਰਹੀ ਹੈ। ਖਾਸ ਤੌਰ ਤੇ ਮਾਝੇ ਦਾ ਇਲਾਕਾ, ਦੁਆਬੇ ਦਾ ਇਲਾਕਾ, ਜਿਹਦੇ ਵਿੱਚ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਨੰਗਲ ਤੋਂ ਅਨੰਦਪੁਰ ਸਾਹਿਬ, ਬਲਾਚੌਰ, ਰਾਹੋਂ ਦਾ ਇਲਾਕਾ, ਰੂਪਨਗਰ ਦੀ ਸਾਰੀ ਬੈਲਟ, ਨੰਗਲ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੱਕ ਜਿਹੜਾ ਏਰੀਆ ਮੋਹਾਲੀ ਨੂੰ ਕਵਰ ਕਰ ਰਿਹਾ ਹੈ, ਫਿਰ ਪਟਿਆਲੇ ਦੀ ਬੈਲਟ, ਲੁਧਿਆਣੇ ਤੋਂ ਮਾਛੀਵਾੜੇ ਦੀ ਬੈਲਟ, ਦੁਰਾਹਾ ਦੁਰਾਹੇ ਦਾ ਇਲਾਕਾ, ਖੰਨੇ ਦਾ ਇਲਾਕਾ, ਇਹ ਜਿਹੜੇ ਜ਼ਿਆਦਾ ਪ੍ਰਭਾਵਿਤ ਹੁੰਦੇ ਦਿਖਾਈ ਦੇ ਰਹੇ ਨੇ ਚੌਵੀ ਤਰੀਕ ਨੂੰ। ਅਤੇ ਬਾਕੀ ਪੰਜਾਬ ਦੇ ਵਿੱਚ ਹਲਕੀ ਦਰਮਿਆਨੀ ਮੀਂਹ ਦੇ ਨਾਲ ਬੱਦਲਵਾਈ ਹੋਣ ਦੇ ਚਾਂਸ ਬਣ ਸਕਦੇ ਨੇ। ਜਿਹੜੇ ਸਿਸਟਮ ਹੁੰਦੇ ਨੇ ਅਨੁਮਾਨ ਆਧਾਰਿਤ ਹੁੰਦੇ ਨੇ, ਇਹਨਾਂ ਵਿੱਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ, ਬੱਦਲਵਾਈ ਅੱਗੇ ਪਿੱਛੇ ਹੁੰਦੀ ਰਹਿੰਦੀ ਹੈ। ਤਾਂ ਹੀ ਤੁਹਾਨੂੰ ਰਿਕੁਐਸਟ ਕਰਦੇ ਰਹਿੰਦੇ ਆ ਕਿ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਵੀ ਕਰਦੇ ਕਰੋ ਅਤੇ ਕਮੈਂਟ ਬਾਕਸ ਵਿੱਚ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਹਾਡੇ ਇਲਾਕੇ ਦਾ ਨਾਮ ਕੀ ਹੈ, ਜ਼ਰੂਰ ਕਮੈਂਟ ਕਰਿਆ ਕਰੋ, ਤਾਂ ਕਿ ਤੁਹਾਡੇ ਤੱਕ ਵੀਡੀਓਜ਼ ਜਿਹੜੀ ਹੈ ਲਗਾਤਾਰ ਪਹੁੰਚਦੀ ਰਹੇ, ਤੁਸੀਂ ਮੌਸਮ ਦੀ ਹਰੇਕ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਦੇਖਦੇ ਰਹੋ। ਹੁਣ ਗੱਲ ਕਰਦੇ ਹਾਂ ਫਿਰ ਅਗਲੇ ਦਿਨਾਂ ਦੀ, ਤਾਂ ਪੱਚੀ, ਛੱਬੀ, ਸਤਾਈ ਤਰੀਕ ਨੂੰ ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਉੱਪਰ ਟਰੈਵਲ ਕਰਦੀ ਰਹੇਗੀ, ਪਰ ਮੀਂਹ ਦੀ ਸੰਭਾਵਨਾਵਾਂ ਘੱਟ ਨੇ। ਹਲਕੀ ਦਰਮਿਆਨੀ ਬੂੰਦਾਬਾਂਦੀ ਕਿਣਮਣ ਕਣੀ ਟੁੱਟਵੇਂ ਰੂਪ ਦੇ ਵਿੱਚ ਬਹੁਤੇ ਇਲਾਕੇ ਵਿੱਚ ਦੇਖੀ ਜਾ ਸਕਦੀ ਹੈ, ਪਰ ਤਗੜਾ ਮੀਂਹ ਦਾ ਸਪੈਲ ਕੋਈ ਲੱਗਣ ਵਾਲਾ ਨਹੀਂ ਦਿਖਾਈ ਦੇ ਰਿਹਾ। ਅਠਾਈ ਤਰੀਕ ਨੂੰ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿਚਕਾਰ ਫਿਰ ਤੋਂ ਇੱਕ ਤਗੜਾ ਸਪੈਲ ਆ ਰਿਹਾ, ਜੋ ਕਿ ਚੌਵੀ ਤਰੀਕ ਤੋਂ ਵੀ ਭਾਰਾ ਹੈ, ਜਿਹਦੇ ਵਿੱਚ ਬਹੁਤੇ ਇਲਾਕੇ, ਜਿਹਦੇ ਵਿੱਚ ਮਾਝਾ, ਮਾਲਵਾ, ਦੁਆਬਾ, ਸੈਂਟਰਲ ਪੰਜਾਬ ਅਤੇ ਪਹਾੜੀ ਇਲਾਕਿਆਂ ਵਿੱਚੋਂ ਤਗੜਾ ਸਿਸਟਮ ਪੰਜਾਬ ਵੱਲ ਕੂਚ ਕਰੇਗਾ, ਜਿਸ ਦੇ ਨਾਲ ਬਹੁਤੇ ਇਲਾਕਿਆਂ ਵਿੱਚ ਮੀਂਹ ਦੀ ਸੰਭਾਵਨਾ ਫਿਰ ਤੋਂ ਬਣਦੀਆਂ ਹੋਈਆਂ ਦਿਖਾਈ ਦੇਣਗੀਆਂ। ਅਗਰ ਗੱਲ ਕੀਤੀ ਜਾਵੇ ਤਾਂ ਇਸ ਦੇ ਨਾਲ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆਵੇਗੀ। ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਦਾ ਮਤਲਬ ਜੋ ਪੱਚੀ, ਛੱਬੀ, ਸਤਾਈ ਤਰੀਕ ਨੂੰ ਤਾਪਮਾਨ ਵਧਣਗੇ, ਗਰਮੀ ਵਧੇਗੀ, ਉਸ ਤੋਂ ਰਾਹਤ ਫਿਰ ਤੋਂ ਇਹ ਤਾਪਮਾਨ ਨੂੰ ਘਟਾਉਣ ਵਿੱਚ ਮਦਦ ਕਰੇਗਾ। ਮੀਂਹ ਦੀ ਸੰਭਾਵਨਾ ਤਗੜੀ ਹੈ, ਗੜੇਮਾਰੀ ਵੀ ਹੋ ਸਕਦੀ ਹੈ। ਅਜਿਹੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ ਕਿ ਅਠਾਈ ਤਰੀਕ ਨੂੰ ਗੜੇਮਾਰੀ ਦੇ ਵੀ ਚਾਂਸ ਬਣ ਸਕਦੇ ਨੇ, ਕਿਉਂਕਿ ਇਸ ਸਮੇਂ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖੋਗੇ ਦੱਖਣ ਅਤੇ ਪੂਰਬ ਦੇ ਇਲਾਕੇ ਵਿੱਚ ਮੌਨਸੂਨੀ ਗਤੀਵਿਧੀਆਂ ਸ਼ੁਰੂ ਹੋ ਚੁੱਕੀਆਂ ਨੇ। ਪ੍ਰੀ ਮੌਨਸੂਨ ਪੂਰੇ ਜ਼ੋਰਾਂ 'ਤੇ ਚੱਲ ਰਿਹਾ ਹੈ। ਹਵਾ ਜਿਹੜੀ ਉਹ ਸਾਨੂੰ ਪੂਰਬ ਦਿਸ਼ਾ ਤੋਂ ਚੱਲਦੀ ਹੋਈ ਦਿਖਾਈ ਦੇਵੇਗੀ। ਬੰਗਾਲ ਦੀ ਖਾੜੀ ਤੋਂ ਅਤੇ ਦੱਖਣੀ ਹਿੰਦ ਮਹਾਸਾਗਰ ਤੋਂ ਹਵਾਵਾਂ ਆ ਰਹੀਆਂ ਨੇ, ਜੋ ਕਿ ਆਪਣੇ ਨਾਲ ਨਮੀ ਲੈ ਕੇ ਆਉਣਗੀਆਂ। ਜਦੋਂ ਵੀ ਨਮੀ ਵਾਲੀ ਹਵਾਵਾਂ ਐਂਟਰ ਕਰਦੀਆਂ ਨੇ ਗਰਮ ਇਲਾਕਿਆਂ ਵਿੱਚ, ਤਾਂ ਹਾਲਾਤ ਜਿਹੜੇ ਨੇ ਬਹੁਤ ਹੱਦ ਤੱਕ ਆਪਾਂ ਕਹਿ ਲਈਏ ਤਾਂ ਬਣ ਜਾਂਦੇ ਨੇ ਗੜੇਮਾਰੀ ਵਰਗੇ। ਤੇਜ਼ ਹਨੇਰੀ, ਗੜੇਮਾਰੀ, ਗਰਜ ਚਮਕ ਅਜਿਹੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ, ਜਿਸ ਦੇ ਨਾਲ ਅਠਾਈ ਤਰੀਕ ਦੀ ਅਗਰ ਗੱਲ ਕੀਤੀ ਜਾਵੇ ਤਾਂ ਬਹੁਤੇ ਇਲਾਕਿਆਂ ਵਿੱਚ ਭਾਰੀ ਤੋਂ ਭਾਰੀ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਤਾਂ ਆਪਾਂ ਕਹਿ ਸਕਦੇ ਹਾਂ ਕਿ ਚੌਵੀ ਤੋਂ ਲੈ ਕੇ ਅਠਾਈ ਤਰੀਕ ਤੱਕ ਦੋ ਤਗੜੇ ਸਪੈਲ ਲੱਗ ਰਹੇ ਨੇ, ਜਿਹਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੱਦ ਤੱਕ ਗਰਮੀ ਕੰਟਰੋਲ ਹੁੰਦੀ ਦਿਖਾਈ ਦੇ ਰਹੀ ਹੈ। ਕਿਉਂਕਿ ਅਗਰ ਗੱਲ ਕੀਤੀ ਜਾਵੇ ਤਾਂ ਨਾਰਮਲ ਦਿਨਾਂ ਨਾਲੋਂ ਪ੍ਰੀ ਮੌਨਸੂਨ ਗਤੀਵਿਧੀ, ਜਿਹੜੀ ਮੌਨਸੂਨ ਤੋਂ ਪਹਿਲਾਂ ਮੀਂਹ ਹੁੰਦਾ ਹੈ, ਤਾਂ ਉਹਦੇ ਵਿੱਚ ਵੀਹ ਪਰਸੈਂਟ ਦੀ ਗਿਰਾਵਟ ਦੇਖੀ ਗਈ ਹੈ। ਮਤਲਬ ਵੀਹ ਤੋਂ ਪੱਚੀ ਪਰਸੈਂਟ ਮੀਂਹ ਨਾਰਮਲ ਦਿਨਾਂ ਨਾਲੋਂ ਘੱਟ ਇਸ ਵਾਰ ਦੇਖਣ ਨੂੰ ਮਿਲਿਆ। ਅਤੇ ਬਾਕੀ ਜੋ ਵੀ ਅਪਡੇਟ ਹੋਵੇਗੀ ਉਹ ਮੌਸਮ ਦੇ ਉੱਪਰ ਜਾਣਕਾਰੀਆਂ ਲੈ ਕੇ ਸਭ ਤੋਂ ਪਹਿਲਾਂ ਅਸੀਂ ਹਾਜ਼ਰ ਹੋਵਾਂਗੇ। ਤਾਂ ਹੀ ਰਿਕੁਐਸਟ ਕਰ ਰਹੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਲਗਾਤਾਰ ਵੀਡੀਓਜ਼ ਦੇਖਦੇ ਰਿਹਾ ਕਰੋ ਤਾਂ ਕਿ ਤੁਸੀਂ ਕੋਈ ਵੀ ਜਾਣਕਾਰੀ ਮਿਸ ਨਾ ਕਰ ਸਕੋ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ। ਅਗਲੀ ਜਾਣਕਾਰੀ ਜੋ ਵੀ ਹੋਵੇਗੀ ਲੈ ਕੇ ਜਲਦ ਮਿਲਦੇ ਆ। ਧੰਨਵਾਦ ਜੀ।